ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਸਾਡੇ ਨਾਲ ਮੌਜੂਦ ਨੇ ਬਸਪਾ ਪੰਜਾਬ ਦੇ ਪ੍ਰਧਾਨ ਤੇ ਸਾਬਕਾ ਰਾਜ ਸਭਾ ਮੈਂਬਰ ਉੱਤਰ ਪ੍ਰਦੇਸ਼ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਹੋਰੀਂ। ਅੱਜ ਉਹਨਾਂ ਦੇ ਨਾਲ ਪੰਜਾਬ ਦੇ ਭਖਵੇਂ ਤੇ ਅਹਿਮ ਮੁੱਦਿਆਂ ਤੇ ਗੱਲ ਕਰਾਂਗੇ, ਕੀ ਕਹਿੰਦੇ ਨੇ ਉਹ ਇਹਨਾਂ ਪੰਜਾਬ ਦੇ ਇਸ ਹਾਲਾਤਾਂ ਨੂੰ ਲੈ ਕੇ। ਸੋ ਕਰੀਮਪੁਰੀ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
ਧੰਨਵਾਦ ਜੀ, ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ ਵੀ।
ਕਰੀਮਪੁਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਆ ਪਿਛਲੇ ਦਿਨਾਂ 'ਚ ਤੁਸੀਂ ਦੁਬਾਰਾ, ਵੈਸੇ ਤਾਂ ਪੰਜਾਬ ਦੀ ਆਨ ਬਾਨ ਜਿਹੜੀ ਤੁਹਾਡੇ ਰਾਹੀਂ ਪਹਿਲਾਂ ਵੀ ਤੁਸੀਂ ਰਾਜ ਸਭਾ ਮੈਂਬਰ ਰਹੇ ਤੇ ਮੁੜ ਕੇ ਕਾਫੀ ਦੇਰ ਤੋਂ ਤੁਸੀਂ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ ਤੇ ਹੁਣ ਫਿਰ ਪੰਜਾਬ ਦੇ ਪ੍ਰਧਾਨ ਹੋ। ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਪੰਜਾਬ ਸਾਡਾ ਸੰਭਾਲੋ ਮੁਹਿੰਮ ਜਿਹੜੀ ਆ, ਉਹ ਮੁਹਿੰਮ ਕੀ ਹੈ, ਕੀ ਉਹਦਾ ਉਦੇਸ਼ ਕੀ ਹੈ ਸ਼ੁਰੂ ਕਰਨ ਦਾ?
ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਪੰਜਾਬ ਸੰਭਾਲੋ ਰੈਲੀ ਫਗਵਾੜਾ ਦੇ ਵਿੱਚ ਸਟੇਟ ਪੱਧਰ ਦੀ ਕਰੀ ਹੈ ਔਰ ਬਹੁਤ ਬੜਾ ਸੰਗਤ ਨੇ ਉਹਨੂੰ ਆਸ਼ੀਰਵਾਦ ਦਿੱਤਾ ਪਹੁੰਚ ਕੇ। ਇੱਕ ਇਤਿਹਾਸਕ ਇਕੱਠ ਹੋਇਆ ਕਿ ਵਰ੍ਹਦੇ ਮੀਂਹ ਦੇ ਵਿੱਚ ਵੀ ਸੰਗਤਾਂ ਔਰ ਸਾਡੀਆਂ ਪੰਜਾਬ ਦੀਆਂ ਧੀਆਂ, ਭੈਣਾਂ, ਮਾਵਾਂ ਵੀ ਕਮਿਟਡਲੀ ਬੈਠੀਆਂ ਰਹੀਆਂ।
ਜੀ।
ਮੁੱਦੇ ਕੀ ਸੀ?
ਜੀ।
ਮੁੱਦੇ ਕੀ ਹੈਗੇ? ਕਿਉਂਕਿ 5 ਨਵੰਬਰ ਨੂੰ ਭੈਣ ਮਾਇਆਵਤੀ ਜੀ ਨੇ ਮੈਨੂੰ ਦੁਬਾਰਾ ਜ਼ਿੰਮੇਵਾਰੀ ਸੌਂਪੀ। 6 ਨਵੰਬਰ ਤੋਂ ਹੀ ਅਸੀਂ ਪੰਜਾਬ ਦੇ ਮੁੱਦੇ ਜਿਹੜੇ ਸੀ, ਮੈਂ ਅੱਜ ਵੀ ਇਹ ਮਹਿਸੂਸ ਕਰਦਾ ਉਸ ਦਿਨ ਤੋਂ ਲੈ ਕੇ ਕਿ ਪੰਜਾਬ 'ਚ ਸਭ ਤੋਂ ਬੜਾ ਮੁੱਦਾ ਹੈ ਡਰੱਗ ਮਾਫੀਆ ਦਾ, ਜਿਹੜਾ ਪੰਜਾਬ ਦੀ ਜਵਾਨੀ ਨੂੰ ਖਾ ਰਿਹਾ।
ਜੀ, ਬਿਲਕੁਲ।
ਅਸੀਂ ਪੰਜਾਬ ਸੰਭਾਲੋ ਮੁਹਿੰਮ ਦੇ ਵਿੱਚ ਪੰਜਾਬੀਆਂ ਕੋਲ ਜਾ ਕੇ ਅਸੀਂ ਇਹ ਬੇਨਤੀ ਕਰੀ ਕਿ ਵੀ ਚਾਰ ਧਿਰਾਂ ਜਿਨ੍ਹਾਂ ਨੇ ਪੰਜਾਬ ਨੂੰ ਅੱਜ ਤੱਕ ਸੰਭਾਲਿਆ ਸੀ,
ਜੀ।
ਇਹਨਾਂ ਨੇ ਪੰਜਾਬ ਬਰਬਾਦ ਕਰ ਦਿੱਤਾ, ਸਰੀਰਕ ਪੱਖੋਂ ਔਰ ਆਰਥਿਕ ਪੱਖੋਂ। ਜਵਾਨੀ ਸਾਡੀ ਡਰੱਗ ਮਾਫੀਏ ਦੇ ਟਾਰਗੇਟ ਤੇ ਹੈ।
ਜੀ।
ਔਰ ਡਰੱਗ ਮਾਫੀਆ ਸਰਕਾਰ ਦੀ ਸਰਪ੍ਰਸਤੀ 'ਚ ਬੇਖੌਫ ਔਰ ਬੇਲਗਾਮ ਆਪਣਾ ਕਾਰੋਬਾਰ ਚਲਾ ਰਿਹਾ ਔਰ ਸਰਕਾਰ ਦੀ ਮਸ਼ੀਨਰੀ ਲਾਚਾਰ ਔਰ ਬੇਬਸ ਨਜ਼ਰ ਆਉਂਦੀ। ਇਸ ਕਰਕੇ ਅਸੀਂ ਆਮ ਪਾਰਟੀ ਜਿਹੜੀ ਗਰੰਟੀ ਦੇ ਕੇ ਆਈ ਸੀ ਕਿ 3 ਮਹੀਨੇ 'ਚ ਡਰੱਗ ਦਾ ਖਾਤਮਾ ਕਰ ਦਿਆਂਗੇ।
ਜੀ।
ਇਸ ਤੋਂ ਪਹਿਲਾਂ ਕਾਂਗਰਸ, ਅਕਾਲੀ ਔਰ ਬੀਜੇਪੀ ਚਾਰੋਂ ਹੀ ਫੇਲ ਹੋ ਗਏ। ਦਿੱਲੀ ਦੀ ਬੀਜੇਪੀ ਦੀ ਸਰਕਾਰ ਫੇਲ ਹੋ ਗਈ। ਅਸੀਂ ਪੰਜਾਬੀਆਂ ਨੂੰ ਇਹ ਸੱਦਾ ਦਿੱਤਾ ਕਿ ਪੰਜਾਬ ਨੂੰ ਇਹ ਚਾਰੇ ਧਿਰਾਂ ਨੇ ਜਿਨ੍ਹਾਂ ਨੇ ਬਰਬਾਦ ਕੀਤਾ, ਇਹਨਾਂ ਨੂੰ ਰੱਦ ਕਰਕੇ ਪੰਜਾਬ ਨੂੰ ਇੱਕ ਨਵੇਂ ਬਦਲ ਦੀ ਜ਼ਰੂਰਤ ਹੈ ਪੰਜਾਬ ਸੰਭਾਲਣ ਲਈ।
ਜੀ।
ਤੋ ਉਹ ਸਾਡਾ ਸੱਦਾ ਜਨਤਾ ਨੇ ਸਵੀਕਾਰ ਕੀਤਾ ਔਰ ਜਨਤਾ ਨੇ 15 ਮਾਰਚ ਨੂੰ ਬੜੇ ਇਕੱਠ ਵਿੱਚ ਆ ਕੇ ਫਗਵਾੜੇ ਬਹੁਜਨ ਸਮਾਜ ਪਾਰਟੀ ਦੇ ਏਜੰਡੇ ਨੂੰ ਆਪਣਾ ਆਸ਼ੀਰਵਾਦ ਦਿੱਤਾ। ਅਸੀਂ 15 ਮਾਰਚ ਤੋਂ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ ਅਸੀਂ ਇੱਕ ਵਿਸ਼ੇਸ਼ ਮੁਹਿੰਮ ਲਾਂਚ ਕਰ ਦਿੱਤੀ ਹੈ।
ਜੀ।
ਔਰ ਇਸੇ ਤਰ੍ਹਾਂ ਬੇਰੁਜ਼ਗਾਰੀ,
ਜੀ।
ਕਿਉਂਕਿ ਪੰਜਾਬ ਦੇ 18-18 ਸਾਲ ਦੇ ਧੀਆਂ ਪੁੱਤ ਮਾਪੇ ਜਹਾਜ਼ੇ ਚੜ੍ਹਾ ਰਹੇ ਆ। ਜਦ ਅਸੀਂ ਪੁੱਛਦੇ ਆ ਮਾਪਿਆਂ ਨੂੰ ਕਿ ਆਪਾਂ ਇੱਥੇ ਤਾਂ ਧੀ ਨੂੰ ਦੋ ਪਲ ਅੱਖਾਂ ਤੋਂ ਦੂਰ ਨਹੀਂ ਕਰਦੇ, ਕਿਆ ਹੋ ਗਿਆ ਹੈ? ਤਾਂ ਉਹ ਦੱਸਦੇ ਆ ਕਿ ਸਾਨੂੰ ਸਾਡੇ ਬੱਚਿਆਂ ਦਾ ਇੱਥੇ ਕੋਈ ਭਵਿੱਖ ਨਜ਼ਰ ਨਹੀਂ ਆਉਂਦਾ। ਇਸ ਕਰਕੇ ਮਾਪੇ ਲੋਨ ਕਰਾ ਕੇ, ਕਰਜ਼ਾ ਚੁੱਕ ਕੇ ਵਿਦੇਸ਼ ਭੇਜਦੇ ਆ। ਮੈਂ ਗਿਆ 3 ਦਿਨ ਪਹਿਲਾਂ ਜਲੰਧਰ ਦੇ ਲਾਗੇ ਇੱਕ ਪਿੰਡ 'ਚ ਇੱਕ ਮਾਂ ਦੇ ਅੰਤਮ ਅਰਦਾਸ ਦੇ ਵਿੱਚ।
ਜੀ।
ਮੇਰੇ ਤੋਂ ਬਾਅਦ ਪਰਿਵਾਰ ਦਾ ਮੈਂਬਰ ਧੰਨਵਾਦ ਕਰਨ ਲਈ ਉੱਠਿਆ, ਬੇਟਾ ਉਹਨਾਂ ਦਾ ਮਾਂ ਦਾ। ਉਹ ਕਹਿੰਦਾ, ਮੇਰੇ ਦੋ ਭਰਾ ਵਿਦੇਸ਼ ਵਿੱਚ ਆ, ਜਦੋਂ ਮੇਰੀ ਮਾਂ ਦਾ ਸਾਹ ਨਿਕਲ ਰਿਹਾ ਸੀ ਹਸਪਤਾਲ 'ਚ, ਤਾਂ ਮਾਂ ਉਹਨਾਂ ਨੂੰ ਮਿਲਣੇ ਨੂੰ ਤੜਫਦੀ ਸੀ। ਤਾਂ ਮਾਂ ਆਪਣੇ ਪੁੱਤਾਂ ਨੂੰ ਤੜਫਦੀ ਮਿਲਣੇ ਨੂੰ ਇਸ ਦੁਨੀਆ ਤੋਂ ਚਲੀ ਗਈ। ਇਹ ਹਾਲਾਤ ਪੈਦਾ ਕਿਹਨੇ ਕੀਤੇ ਆ? 78 ਸਾਲਾਂ ਦੇ ਹਾਕਮਾਂ ਨੇ। ਤੋ ਜਿਨ੍ਹਾਂ ਨੇ ਸਾਡਾ ਭਵਿੱਖ ਬਰਬਾਦ ਕਰ ਦਿੱਤਾ, ਪਰਿਵਾਰ ਵਿਛੋੜੇ ਦਾ ਮਾਹੌਲ ਪੈਦਾ ਕਰ ਦਿੱਤਾ, ਮਾਂ, ਪਿਓ, ਪੁੱਤ, ਧੀ ਇੱਕ ਦੂਜੇ ਤੋਂ ਅਲੱਗ-ਅਲੱਗ ਕਰ ਦਿੱਤੇ, ਤੋ ਕਿਆ ਫਿਰ ਉਹ ਸਾਡੇ ਕੋਈ ਸਪੋਰਟ ਦੇ ਹੱਕਦਾਰ ਹੋ ਸਕਦੇ? ਤੋ ਇਸ ਬਰਬਾਦੀ ਲਈ ਜ਼ਿੰਮੇਦਾਰ ਚਾਰੇ ਧਿਰਾਂ ਨੂੰ ਰੱਦ ਕਰਕੇ ਅਸੀਂ ਇੱਕ ਨਵਾਂ ਬਦਲ ਬਹੁਜਨ ਸਮਾਜ ਪਾਰਟੀ ਪੰਜਾਬ ਨੂੰ ਦੇਣ ਲਈ ਅੱਗੇ ਆਈ ਔਰ ਪੰਜਾਬੀਆਂ ਨੂੰ ਅਸੀਂ ਅਪੀਲ ਕੀਤੀ ਹੈ। ਇਸੇ ਤਰ੍ਹਾਂ ਅਸੀਂ ਇਹ ਕਮਿਟਡ ਹਾਂ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ EMPLOYMENT ਦੇ ਮੌਕੇ ਪੈਦਾ ਕਰਕੇ ਦਿਆਂਗੇ।
ਬਿਲਕੁਲ ਠੀਕ।
ਅਨਐਮਪਲੋਇਮੈਂਟ ਦੀ ਫਰਸਟ੍ਰੇਸ਼ਨ ਔਰ ਡਰੱਗ ਮਾਫੀਆ ਦੀ ਇਨਸਿਕਿਉਰਿਟੀ ਦੇ ਕਾਰਨ ਮਾਪੇ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜ ਰਹੇ। ਬੀਐਸਪੀ ਇਹ ਦੋਨੋਂ ਹੀ ਸਮੱਸਿਆਵਾਂ ਨਾਲ ਇਫੈਕਟਿਵਲੀ ਨਜਿੱਠ ਕੇ ਇੱਥੇ ਹੀ ਆਪਣੀ ਜਵਾਨੀ ਨੂੰ ਸੰਭਾਲਣ ਦਾ ਵਾਤਾਵਰਨ ਤਿਆਰ ਕਰਾਂਗੇ ਅਸੀਂ।
ਰੋਜ਼ਗਾਰ ਜਿਹੜਾ ਮਾਈਗ੍ਰੇਟ ਹੋ ਰਿਹਾ ਹੈ ਉਹਨਾਂ ਦਾ।
ਯੈਸ।
ਓਕੇ।
ਦੂਸਰਾ, ਅਸੀਂ ਐਜੂਕੇਸ਼ਨ ਰੈਵੋਲੂਸ਼ਨ ਦਾ ਏਜੰਡਾ ਲਿਆ ਪੰਜਾਬ ਸੰਭਾਲੋ ਮੁਹਿੰਮ 'ਚ।
ਜੀ।
ਆਰਟੀਈ 2008 ਚ ਬਹੁਜਨ ਸਮਾਜ ਪਾਰਟੀ ਨੇ ਸੰਵਿਧਾਨ ਦੇ ਨਿਰਦੇਸ਼ਕ ਸਿਧਾਂਤਾਂ ਦੇ ਤਹਿਤ ਅੰਬੇਡਕਰ ਸਾਹਿਬ ਜਿਹੜਾ ਸੰਵਿਧਾਨ ਚ ਮੁਫਤ ਔਰ ਲਾਜ਼ਮੀ ਐਜੂਕੇਸ਼ਨ ਦਾ ਪ੍ਰਬੰਧ ਕਰ ਗਏ, ਉਹ ਐਕਟ ਬੀਐਸਪੀ ਦੇ ਜ਼ੋਰ ਪਾਉਣ ਤੇ 2009 ਚ ਪਾਰਲੀਮੈਂਟ ਚ ਬਣਿਆ, ਮੁਫਤ ਅਤੇ ਲਾਜ਼ਮੀ ਸਿੱਖਿਆ ਪਹਿਲੀ ਤੋਂ 8ਵੀਂ ਤੱਕ ਦਾ।
ਜੀ।
16 ਸਾਲ ਹੋ ਗਏ 2009 ਦਾ ਐਕਟ ਬਣਿਆ, ਅੱਜ ਤੱਕ ਲਾਗੂ ਨਹੀਂ ਸੀ ਹੋਇਆ। ਅਸੀਂ 8 ਦਸੰਬਰ ਨੂੰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਐਜੂਕੇਸ਼ਨ ਰੈਵੋਲੂਸ਼ਨ ਵਿਸ਼ੇ ਤੇ ਸੈਮੀਨਾਰ ਕਰਾ ਕੇ ਅਸੀਂ ਇਹਨੂੰ ਆਪਣੇ ਏਜੰਡੇ 'ਚ ਸ਼ਾਮਲ ਕੀਤਾ।
ਜੀ।
ਫਿਰ ਅਸੀਂ ਬਠਿੰਡੇ ਸੈਮੀਨਾਰ ਕੀਤਾ। ਫਿਰ ਅਸੀਂ 15 ਮਾਰਚ ਦੀ ਰੈਲੀ 'ਚ ਕਿਹਾ ਕਿ ਇਹ ਜਿਹੜਾ ਮੁਫਤ ਔਰ ਲਾਜ਼ਮੀ ਸਿੱਖਿਆ ਦਾ ਕਾਨੂੰਨ ਆ, ਪਿਛਲੇ 16 ਸਾਲਾਂ 'ਚ 8 ਸਾਲ ਅਕਾਲੀ ਬੀਜੇਪੀ ਦੀ ਸਰਕਾਰ ਰਹੀ, ਦਸਤਖਤ ਨਹੀਂ ਹੋਏ। 5 ਸਾਲ ਕਾਂਗਰਸ ਦੇ ਦੋ ਮੁੱਖ ਮੰਤਰੀ ਕੈਪਟਨ ਅਮਰਿੰਦਰ ਔਰ ਚਰਨਜੀਤ ਚੰਨੀ, ਗਰੀਬਾਂ ਦੇ ਬੱਚਿਆਂ ਲਈ ਪ੍ਰਾਈਵੇਟ ਸਕੂਲਾਂ 'ਚ ਮਿਆਰੀ ਵਿੱਦਿਆ ਮੁਫਤ ਦੇਣ ਦਾ ਕਾਨੂੰਨ ਤੇ ਦਸਤਖਤ ਨਹੀਂ ਹੋਏ। ਫਿਰ ਆਮ ਪਾਰਟੀ ਆ ਗਈ, 3 ਸਾਲਾਂ ਤੋਂ ਉਹਦੇ ਦਸਤਖਤ ਨਹੀਂ ਹੋਏ। ਅਸੀਂ 15 ਮਾਰਚ ਨੂੰ ਕਿਹਾ ਕਿ ਜਿਹੜਾ ਕਾਨੂੰਨ 16 ਸਾਲ 'ਚ ਗਰੀਬ ਦੇ ਬੱਚੇ ਨੂੰ ਪ੍ਰਾਈਵੇਟ ਸਕੂਲ 'ਚ ਦਾਖਲੇ ਦਾ ਇਹਨੇ ਲਾਗੂ ਨਹੀਂ ਕੀਤਾ ਮੁਫਤ ਪੜ੍ਹਾਈ ਦਾ, ਸੰਗਤ ਬੀਐਸਪੀ ਨੂੰ ਆਸ਼ੀਰਵਾਦ ਦੇਵੇ ਤਾਂ 16 ਮਿੰਟਾਂ 'ਚ ਲਾਗੂ ਕਰਾਂਗੇ।
ਜੀ।
ਔਰ 4-5 ਦਿਨ ਪਹਿਲਾਂ ਪੰਜਾਬ ਦੀ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ ਕੈਬਨਿਟ 'ਚ ਕਿ ਅਸੀਂ ਉਸ ਕਾਨੂੰਨ ਨੂੰ ਲੰਗੜਾ ਲੁੱਲਾ ਕਰਕੇ ਲਾਗੂ ਕਰਾਂਗੇ, ਉਹਨੂੰ ਡਿਸੇਬਲ ਕਰਕੇ। ਉਹ ਅਸੀਂ ਦੱਸਾਂਗੇ ਨਹੀਂ ਕੀ ਕੀ ਕਮੀਆਂ ਰੱਖੀਆਂ।
ਬਿਲਕੁਲ।
ਬੀਐਸਪੀ ਨੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ 100% ਪਬਲਿਕ ਸੈਕਟਰ ਦੇ ਐਜੂਕੇਸ਼ਨ ਅਦਾਰਿਆਂ 'ਚ ਅਸਾਮੀਆਂ ਭਰਨੇ ਦਾ ਏਜੰਡਾ ਬਣਾਇਆ ਜਿਹੜਾ ਅੱਜ ਤੱਕ ਪੋਸਟਾਂ ਖਾਲੀ ਪਈਆਂ।
ਜੀ,
ਗਰੀਬ ਦਾ ਬੱਚਾ ਸਕੂਲ ਜਾ ਰਿਹਾ, ਪਰ ਉੱਥੇ ਅਧਿਆਪਕ ਹੈ ਨਹੀਂ ਜਿਹਨੇ ਉਹਦੇ ਭਵਿੱਖ ਦਾ ਨਿਰਮਾਣ ਕਰਨਾ। ਇਸ ਖਲਾ ਨੂੰ ਬੀਐਸਪੀ ਖਤਮ ਕਰੂਗੀ ਔਰ ਸਰਕਾਰੀ ਸਕੂਲਾਂ 'ਚ ਮਿਆਰੀ ਐਜੂਕੇਸ਼ਨ ਬੱਚਿਆਂ ਨੂੰ ਪ੍ਰਬੰਧ ਕਰਕੇ ਦਊਗੀ। ਹੈਲਥ ਦਾ ਰੈਵੋਲੂਸ਼ਨ, ਇਹਨੇ ਗਰੰਟੀਆਂ ਦਿੱਤੀਆਂ ਸੀ।
ਜੀ ਬਿਲਕੁਲ ਬਿਲਕੁਲ, ਗਰੰਟੀਆਂ ਜਾਂ
ਗਰੰਟੀ ਇਹਨਾਂ ਦੀ ਡਰੱਗ ਮਾਫੀਆ ਦੀ ਫੇਲ, ਗਰੰਟੀ ਇਹਨਾਂ ਦੀ EMPLOYMENT ਦੀ ਫੇਲ, ਗਰੰਟੀ ਇਹਨਾਂ ਦੀ ਐਜੂਕੇਸ਼ਨ ਰੈਵੋਲੂਸ਼ਨ ਦੀ ਫੇਲ, ਗਰੰਟੀ ਹੈਲਥ ਰੈਵੋਲੂਸ਼ਨ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਖਰਾਬ ਹੋਈ, ਪੰਜਾਬ ਦੇ ਕਿਸੇ ਵੀ ਮੈਡੀਕਲ ਕਾਲਜ ਜਾਂ ਹਸਪੀਟਲ 'ਚ ਜਿਹੜਾ ਸਰਕਾਰੀ ਸੀ ਉਹਦੇ ਵਿੱਚ ਉਹਨੇ ਇਲਾਜ ਨਹੀਂ ਕਰਾਇਆ, ਪ੍ਰਾਈਵੇਟ ਹਸਪਤਾਲ 'ਚ ਗਏ।
ਇੱਕ ਉਹਨਾਂ ਦੇ ਰਾਜ ਸਭਾ ਦੇ ਐਮਪੀ ਦੀਆਂ ਅੱਖਾਂ ਦੀ ਤਕਲੀਫ ਕੋਈ ਹੋਈ, ਉਹ ਲੰਡਨ ਇਲਾਜ ਲਈ ਗਏ। ਇਹਦਾ ਮਤਲਬ ਇਹ ਜਿਹਨੂੰ ਸਿਹਤ ਕ੍ਰਾਂਤੀ ਕਹਿੰਦੇ ਆ, ਪੰਜਾਬ ਦੀਆਂ ਸਿਹਤ ਸੇਵਾਵਾਂ 'ਚ ਤਾਂ ਪੰਜਾਬ ਦੀ ਸਰਕਾਰ ਨੂੰ ਹੀ ਭਰੋਸਾ ਨਹੀਂ।
ਭਰੋਸਾ ਯਕੀਨ ਨਹੀਂ ਹੈ, ਬਿਲਕੁਲ।
ਔਰ ਅਸੀਂ ਵੀ ਦੇਖਦੇ ਹਾਂ, ਸਰਕਾਰੀ ਹਸਪਤਾਲ ਤੁਸੀਂ ਜਾਓ, ਡਾਕਟਰ ਤੁਹਾਨੂੰ ਅਗਰ ਕ੍ਰਿਟੀਕਲ ਪੇਸ਼ੈਂਟ ਆ, ਸਿਰਫ ਪਰਚੀ ਲਿਖਦਾ ਵੀ ਇਹਨੂੰ ਅੱਗੇ ਲੈ ਜਾਓ ਕਿਤੇ, ਇੰਨਾ ਹੀ। ਤੋ ਇਹ ਐਸੀਆਂ ਜਿਹੜੀਆਂ ਨਕਾਰਾਤਮਕ ਪਬਲਿਕ ਸੈਕਟਰ ਦੀਆਂ ਸਰਵਿਸਿਜ਼, ਜਾਣ ਬੁੱਝ ਕੇ ਨਹੀਂ ਪਬਲਿਕ ਸੈਕਟਰ 'ਚੋਂ ਐਫੀਸ਼ੀਐਂਸੀ ਔਰ ਕੁਆਲਿਟੀ ਨੂੰ ਖਤਮ ਕੀਤਾ ਤਾਂ ਕਿ ਲੋਕ ਫਰਸਟ੍ਰੇਸ਼ਨ 'ਚ ਪ੍ਰਾਈਵੇਟ ਸੈਕਟਰ 'ਚ ਜਾਣ ਔਰ ਪ੍ਰਾਈਵੇਟ ਸੈਕਟਰ ਪ੍ਰਮੋਟ ਹੋਵੇ, ਪਬਲਿਕ ਸੈਕਟਰ ਵੀਕ ਹੋਵੇ। ਤੋ ਬਹੁਜਨ ਸਮਾਜ ਪਾਰਟੀ ਨੇ ਸਿਹਤ ਕ੍ਰਾਂਤੀ ਨੂੰ ਆਪਣੇ ਪੰਜਾਬ ਸੰਭਾਲੋ ਏਜੰਡੇ 'ਚ ਸ਼ਾਮਲ ਕੀਤਾ ਔਰ ਪੰਜਾਬ 3,74,000 ਕਰੋੜ ਦਾ ਕਰਜ਼ਾਈ ਹੋ ਗਿਆ।
ਜੀ।
ਜਦੋਂ ਇਹਨਾਂ ਨੂੰ ਸਰਕਾਰ ਮਿਲੀ ਤਾਂ 2,99,000 ਕਰੋੜ ਦਾ ਕਰਜ਼ਾ ਸੀ। ਯਾਨੀ ਕਾਂਗਰਸ, ਬੀਜੇਪੀ, ਅਕਾਲੀ, ਤਿੰਨ ਸਰਕਾਰਾਂ ਨੇ 2,99,000 ਕਰੋੜ ਦਾ ਕਰਜ਼ਾਈ ਪੰਜਾਬ ਕਰਕੇ ਜਨਤਾ ਨੇ ਆਪ ਨੂੰ ਪੰਜਾਬ ਸੌਂਪਤਾ, ਕਿਉਂਕਿ ਇਹਨੇ ਗਰੰਟੀ ਦਿੱਤੀ ਸੀ ਕਿ ਅਸੀਂ ਪੰਜਾਬ ਨੂੰ ਜਿਹੜਾ ਕਰਜ਼ਾ ਚੜ੍ਹਿਆ, ਇਹ ਕਰਜ਼ਾ ਮੁਕਤ ਕਰ ਦਿਆਂਗੇ। ਹੋਇਆ ਕੀ ਕਿ ਪੰਜਾਬ ਕਰਜ਼ਾ ਮੁਕਤ ਹੋਣ ਦੀ ਬਜਾਏ ਇਹਨਾਂ ਨੇ 3 ਸਾਲਾਂ 'ਚ 95,000 ਕਰੋੜ ਦਾ ਕਰਜ਼ਾ ਲਿਆ।
ਹੋਰ ਕਰਜ਼ਾਈ ਕਰ ਦਿੱਤਾ ਉਹਨਾਂ ਨੇ।
ਤੋਂ 2,99,000 ਕਰੋੜ ਤੋਂ 3,74,000 ਕਰੋੜ ਦਾ ਕਰਜ਼ਾ ਹੋ ਗਿਆ। ਸੋ ਇਹ ਬੜਾ ਵੱਡਾ ਚਿੰਤਾ ਦਾ ਵਿਸ਼ਾ ਹੈ। ਇਹ ਇੱਕ ਚਿੰਤਾ ਦਾ ਵਿਸ਼ਾ। ਮੈਨੂੰ ਇਹ ਲੱਗਦਾ ਕਿ ਆਉਣ ਵਾਲੇ 2 ਸਾਲਾਂ 'ਚ ਇਹ ਸਰਕਾਰ ਪੰਜਾਬ ਨੂੰ 4.5, 5 ਲੱਖ ਕਰੋੜ ਤੱਕ ਲੈ ਜਾਊਗੀ।
ਲੈ ਜਾਊਗੀ।
ਤੋ ਜਿਹੜਾ ਸੂਬਾ ਹਰ ਸਾਲ 40,000 ਕਰੋੜ, ਐਤਕੀਂ 42,000 ਕਰੋੜ ਕਰਜ਼ਾ ਲਿਆ।
ਕਰਜ਼ਾਈ ਹੋ ਰਿਹਾ।
ਜਿਹੜਾ 42, 40,000 ਕਰੋੜ ਦਾ ਕਰਜ਼ਾ ਲੈ ਕੇ ਸਟੇਟ ਚਲਾਊਗੀ ਜਿਹੜੀ ਵੀ ਕੋਈ ਵੀ ਹਕੂਮਤ, ਉਹ ਕਿੱਥੋਂ ਨੌਕਰੀਆਂ ਬੱਚਿਆਂ ਨੂੰ ਦਊਗੀ, ਕਿੱਥੋਂ ਹਸਪਤਾਲਾਂ 'ਚ ਡਾਕਟਰ ਦਊਗੀ, ਕਿੱਥੋਂ ਸਕੂਲਾਂ 'ਚ ਅਧਿਆਪਕ ਦਊਗੀ, ਕਿੱਥੋਂ ਉਹ ਬਿਹਤਰ ਇਨਫਰਾਸਟ੍ਰਕਚਰ ਦਊਗੀ? ਮੇਰੇ ਕੋਲ ਐਸੇ ਹਸਪੀਟਲ ਆ ਜਿੱਥੇ ਸਰਕਾਰੀ ਹਸਪਤਾਲਾਂ ਦੀਆਂ ECG ਦੀਆਂ ਮਸ਼ੀਨਾਂ ਖਰਾਬ।
ਜੀ।
ਉਹ ਅਕਾਲੀ ਬੀਜੇਪੀ ਦੀ ਸਰਕਾਰ 'ਚ ਵੀ ਖਰਾਬ ਸੀ, ਕਾਂਗਰਸ ਦੀ ਸਰਕਾਰ 'ਚ ਵੀ ਖਰਾਬ ਆ, ਔਰ ਇਹਨਾਂ ਦੀ ਸਰਕਾਰ 'ਚ ਕ੍ਰਾਂਤੀ ਵਾਲਿਆਂ ਦੀ ਵੀ ਖਰਾਬ। ਸੋ ਇਸ ਕਰਕੇ ਕਿਸਾਨੀ ਰੁਲ ਰਹੀ ਹੈ। ਕਿਸਾਨ, ਕਿਰਤੀ, ਕਾਮੇ, ਉਹਨਾਂ ਦਾ ਤਾਂ ਕੋਈ ਸਾਰ ਹੀ ਨਹੀਂ ਲੈ ਰਿਹਾ।
ਜੀ।
ਤੁਸੀਂ ਦੇਖੋ, ਕਿਰਤੀਆਂ ਨੂੰ ਉਹਨਾਂ ਦੀ ਕਿਰਤ 'ਚ ਵਾਧਾ ਕਰਨੇ ਦੇ ਕਾਨੂੰਨ ਦੇ ਬਾਰੇ ਕਦੀ ਕੋਈ ਰੀਕਨਸੀਡਰੇਸ਼ਨ ਹੋਈ ਨਹੀਂ।
ਕਿਸਾਨ ਸੜਕਾਂ ਤੇ ਪਿਆ ਸੀ, ਜੇਸੀਬੀ ਨਾਲ ਚੱਕ ਕੇ ਲਿਜਾ ਕੇ ਕੁਝ ਜੇਲ੍ਹਾਂ 'ਚ ਬੰਦ ਕਰਤਾ, ਕੁਝ ਹਸਪਤਾਲਾਂ 'ਚ ਬੰਦ ਕਰਤਾ। ਮੁਲਾਜ਼ਮ ਬੇਰੁਜ਼ਗਾਰ ਕੁੱਟੇ ਆ, ਦਲਿਤ ਚੰਦ ਭਾਨ 'ਚ ਕੁੱਟੇ ਆ, ਕਿਸਾਨ ਖਨੌਰੀ ਬਾਰਡਰ ਤੇ ਕੁੱਟੇ ਆ, ਸ਼ੰਭੂ ਬਾਰਡਰ ਤੇ ਕੁੱਟੇ ਆ, ਧੀਆਂ ਕੁੱਟ ਰਹੇ ਆ ਪੰਜਾਬ ਦੀਆਂ। ਲੁੱਟਾਂ ਖੋਹਾਂ, ਬੰਬ, ਕਿਡਨੈਪਿੰਗ, ਸਨੈਚਿੰਗ, ਫਿਰੌਤੀਆਂ ਦੀਆਂ ਧਮਕੀਆਂ ਤੋਂ ਸਭ ਖੇਤਰ 'ਚ ਪੰਜਾਬ ਬਰਬਾਦ ਕਰਤਾ ਇਹਨਾਂ ਨੇ, ਤਬਾਹ ਕਰਤਾ। ਇਸ ਕਰਕੇ ਅੱਜ ਪੰਜਾਬ ਨੂੰ ਇਹ ਸੋਚਣਾ ਬਣਦਾ। ਮੈਂ ਸੱਦਾ ਦਿੱਤਾ ਸੀ 15 ਮਾਰਚ ਨੂੰ ਵੀ, ਹੁਣ ਵੀ ਦਿੰਨਾ ਮੈਂ ਪੰਜਾਬ ਦੇ ਬੁੱਧੀਜੀਵੀਆਂ ਨੂੰ, ਸਾਰੇ ਪੰਜਾਬ ਹਿਤੈਸ਼ੀਆਂ ਨੂੰ, ਪੰਜਾਬ ਲਈ ਦਰਦ ਰੱਖਣ ਵਾਲੇ ਪੰਜਾਬੀਆਂ ਨੂੰ ਕਿ 78 ਸਾਲਾਂ 'ਚ ਜਿਹਨੀ ਪੰਜਾਬ ਬਰਬਾਦ ਕਰ ਦਿੱਤਾ ਹੈ, ਕੁਝ ਸਾਡੇ ਬੱਚੇ ਜਹਾਜ਼ਾਂ 'ਚ ਚੜ੍ਹ ਕੇ ਜਾ ਰਹੇ ਵਿਦੇਸ਼ਾਂ ਨੂੰ, ਕੁਝ ਜੰਗਲਾਂ ਰਾਹੀਂ ਜਾ ਰਹੇ, ਔਰ ਜਿਹੜੇ ਜੰਗਲਾਂ ਰਾਹੀਂ ਜਾ ਰਹੇ ਉਹ ਸੰਗਲਾਂ ਨਾਲ ਬੰਨ੍ਹ ਕੇ ਵਾਪਸ ਆ ਰਹੇ।
ਜੀ।
ਐਸੇ ਹਾਲਾਤ ਜਿਨ੍ਹਾਂ ਨੇ ਪੈਦਾ ਕਰ ਦਿੱਤੇ, ਆਓ ਉਹਨਾਂ ਨੂੰ ਰੱਦ ਕਰੀਏ ਔਰ ਬਹੁਜਨ ਸਮਾਜ ਪਾਰਟੀ ਨੂੰ ਇੱਕ ਬਦਲ ਦੇ ਤੌਰ ਤੇ ਸਵੀਕਾਰੀਏ, ਤਕੜਾ ਕਰੀਏ ਨਵਾਂ ਪੰਜਾਬ ਉਸਾਰਨੇ ਲਈ।
ਪੰਜਾਬ ਸਿਰਜਣਾ।
ਮੈਂ ਪੰਜਾਬੀਆਂ ਨੂੰ ਭਰੋਸਾ ਦਿੰਦਾ ਕਿ ਸਾਨੂੰ ਇਸ ਗੱਲ ਤੋਂ ਨਿਰਾਸ਼ ਹੋਣ ਦੀ ਲੋੜ ਨਹੀਂ ਕਿ ਨਹੀਂ ਪੰਜਾਬ ਬਰਬਾਦ ਕਰ ਦਿੱਤਾ ਹੈ, ਹਾਲਾਤ ਬਰਬਾਦ ਕਰ ਦਿੱਤਾ, ਇਹਦੇ ਤੇ ਕੋਈ ਦੁਵਿਧਾ ਨਹੀਂ ਹੈ। ਪਰ ਦੂਸਰਾ ਵਿਸ਼ਵ ਯੁੱਧ ਹੋਇਆ 1939 ਤੋਂ 45 ਦੇ ਵਿੱਚ।
ਜੀ।
ਜਾਪਾਨ ਨੂੰ ਅਮਰੀਕਾ ਨੇ ਤਬਾਹ ਕਰਤਾ ਪਰਮਾਣੂ ਬੰਬ ਸਿੱਟ ਕੇ ਨਾਗਾਸਾਕੀ ਹੀਰੋਸ਼ੀਮਾ ਦੇ ਵਿੱਚ।
ਹੀਰੋਸ਼ੀਮਾ ਨਾਗਾਸਾਕੀ।
31 ਲੱਖ ਲੋਕ ਜਾਪਾਨ ਦੇ ਮਾਰੇ ਗਏ, ਲੱਖਾਂ ਹੀ ਫਿਜ਼ੀਕਲੀ ਡਿਸੇਬਲ ਹੋ ਗਏ, ਅੰਨ੍ਹੇ ਹੋ ਗਏ, ਲੰਗੜੇ ਹੋ ਗਏ, ਗੁਰਦੇ ਚਲੇ ਗਏ, ਲਿਵਰ ਚਲਾ ਗਿਆ, ਲੱਤਾਂ ਚਲ ਗਈਆਂ, ਬਾਹਾਂ ਚਲ ਗਈਆਂ, ਸਕੂਲ ਤੋੜਤੇ, ਹਸਪਤਾਲ ਤੋੜਤੇ, ਬਿਜ਼ਨਸ ਦੇ ਸੈਂਟਰ ਤੋੜਤੇ, ਪੁਲ ਤੋੜ ਦਿੱਤੇ, ਇਨਫਰਾਸਟ੍ਰਕਚਰ ਤੋੜ ਦਿੱਤਾ। ਲੇਕਿਨ ਇਹ ਸਾਡੇ ਦੇਸ਼ ਦੀ ਪਾਵਰ ਟਰਾਂਸਫਰ ਜਿਹੜੀ 47 ਚ ਹੋਈ, ਸਿਰਫ ਉਹ ਤੋਂ 2 ਸਾਲ ਪਹਿਲੀ ਘਟਨਾ। ਪਰ ਹੁਕਮਰਾਨ ਦੀ ਇੱਛਾ ਸ਼ਕਤੀ, ਨੀਅਤ 'ਚ ਇਮਾਨਦਾਰੀ, ਅੱਜ ਜਾਪਾਨ ਅਮਰੀਕਾ ਦਾ ਪਰਮਾਣੂ ਸ਼ਕਤੀ ਦਾ ਬਰਬਾਦ ਕੀਤਾ ਜਾਪਾਨ ਵਿਸ਼ਵ ਦੀ ਆਰਥਿਕ ਸ਼ਕਤੀ ਬਣ ਕੇ ਖੜਾ। ਇਸ ਕਰਕੇ ਮੈਂ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਨਿਰਾਸ਼ ਹੋਣ ਦੀ ਲੋੜ ਨਹੀਂ, ਇੱਥੋਂ ਜੰਗਲਾਂ ਰਾਹੀਂ ਵਿਦੇਸ਼ਾਂ ਨੂੰ ਭੱਜਣ ਦੀ ਲੋੜ ਨਹੀਂ।
ਛੋਟੇ ਛੋਟੇ ਬੱਚਿਆਂ ਨੂੰ ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਬਾਹਰ ਨੂੰ ਭੇਜਣ ਦੀ ਲੋੜ ਨਹੀਂ। ਆਓ ਇੱਥੇ ਵਿਵਸਥਾ ਨੂੰ ਬਦਲੀਏ। ਜੇ ਅਮਰੀਕਾ ਦਾ ਬਰਬਾਦ ਕੀਤਾ ਹੋਇਆ ਜਾਪਾਨ ਵਿਸ਼ਵ ਦੀ ਸ਼ਕਤੀ ਬਣ ਕੇ ਖੜਾ ਹੋ ਸਕਦਾ, ਤੋ ਕਾਂਗਰਸ, ਅਕਾਲੀ, ਬੀਜੇਪੀ, ਆਪ ਔਰ ਡਰੱਗ ਮਾਫੀਏ ਦਾ ਬਰਬਾਦ ਪੰਜਾਬ ਵੀ ਬਹੁਜਨ ਸਮਾਜ ਪਾਰਟੀ ਕੋਲ ਐਸਾ ਵਿਜ਼ਨ ਹੈ ਕਿ ਅਸੀਂ ਇਹਨੂੰ ਭਾਰਤ ਦੀ ਆਰਥਿਕ ਸ਼ਕਤੀ ਬਣਾ ਕੇ ਖੜਾ ਕਰ ਸਕਦੇ ਹਾਂ। ਸਾਡੀ ਸੰਗਤ ਨੂੰ ਬੇਨਤੀ ਹੈ ਕਿ ਤੁਸੀਂ ਆਪਣਾ ਆਸ਼ੀਰਵਾਦ ਬਹੁਜਨ ਸਮਾਜ ਪਾਰਟੀ ਨੂੰ ਦਿਓ ਔਰ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ। ਹੁਣ ਵੀ ਤੁਸੀਂ ਦੇਖਿਆ, ਬਜਟ ਪੇਸ਼ ਕੀਤਾ ਇਹਨਾਂ ਨੇ।
ਜੀ ਬਿਲਕੁਲ।
ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ 1-1 ਹਜ਼ਾਰ ਰੁਪਇਆ ਔਰਤਾਂ ਨੂੰ ਦੇਵਾਂਗੇ। ਅਸੀਂ ਸੋਚਦੇ ਸੀ, ਭਗਵੰਤ ਮਾਨ ਜੀ ਨੇ ਕਿਹਾ ਕਿ ਅਸੀਂ 11-1100 ਦੇਵਾਂਗੇ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ। ਅਸੀਂ ਸੋਚਦੇ ਵੀ 3 ਸਾਲ ਦਾ 40,000 ਪੰਜਾਬ ਸਰਕਾਰ ਵੱਲ ਪੰਜਾਬ ਦੀ ਹਰ ਔਰਤ ਦਾ ਬਣ ਗਿਆ ਕਿ ਇਸ ਬਜਟ 'ਚ ਘੱਟੋ ਘੱਟ ਉਹਨਾਂ ਦੇ ਖਾਤਿਆਂ 'ਚ ਇਹ 40-40 ਹਜ਼ਾਰ ਤਾਂ ਪਾ ਹੀ ਦੇਣਗੇ, ਜਿਹੜਾ ਪਿਛਲਾ ਕਲੀਅਰ ਕਰ ਦੇਣਗੇ, ਅੱਗੇ ਦੇਣਾ ਸ਼ੁਰੂ ਕਰ ਦੇਣਗੇ। ਪਰ ਬਜਟ ਤਾਂ 1000, ਅਗਲਾ 1100 ਦੇਣ ਲਈ ਵੀ ਖਾਮੋਸ਼। ਅੱਜ ਔਰਤਾਂ ਵੀ ਠੱਗੀਆਂ ਹੋਈਆਂ ਮਹਿਸੂਸ ਕਰਦੀਆਂ, ਧੋਖਾ ਹੋ ਗਿਆ ਔਰਤਾਂ ਨਾਲ ਵੀ। ਮਨਰੇਗਾ ਕਰਮਚਾਰੀ, ਆਸ਼ਾ ਵਰਕਰ, ਪਿੰਡਾਂ ਦੇ ਵਿੱਚ ਆਂਗਨਵਾੜੀ ਵਰਕਰ ਸਭ ਪਰੇਸ਼ਾਨ ਆ। ਕਿਸੇ ਨੂੰ ਬਜਟ 'ਚ ਕੋਈ ਰਾਹਤ ਨਹੀਂ ਮਿਲੀ। ਨੌਜਵਾਨਾਂ ਦੇ ਰੁਜ਼ਗਾਰ ਲਈ ਬਜਟ ਗੁੰਗਾ, ਕਿੱਦਾਂ ਰੁਜ਼ਗਾਰ ਦੇਣਾ? ਹੁਣ ਇਹ ਕਹਿਤਾ 3 ਸਾਲ ਬਾਅਦ ਜਦੋਂ ਬੀਐਸਪੀ ਨੇ ਮੁਹਿੰਮ ਸ਼ੁਰੂ ਕਰਤੀ, ਹੁਣ ਕਹਿੰਦੇ ਅਸੀਂ ਡਰੱਗ ਐਡਿਕਟਡ ਲੋਕਾਂ ਦਾ ਸੈਂਸਸ ਕਰਾਂਗੇ।
ਜੀ ਬਿਲਕੁਲ ਕਿਹਾ।
ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਇਹ ਸਰਕਾਰ ਕਿੰਨੀ ਦਿਸ਼ਾਹੀਣ ਹੈ। 3 ਸਾਲ ਇਹ ਦਿਸ਼ਾਹੀਣ ਰਹੀ। ਇਹਦਾ ਮਤਲਬ ਜਦੋਂ ਇਹ ਕਹਿੰਦੇ ਸੀ ਕਿ ਅਸੀਂ 3 ਮਹੀਨੇ ਚ ਡਰੱਗ ਖਤਮ ਕਰ ਦਿਆਂਗੇ, ਉਦੋਂ ਇਹਨਾਂ ਨੇ ਕੋਈ ਨੀਤੀ ਪ੍ਰੋਗਰਾਮ ਬਣਾਈ ਨਹੀਂ, ਸਿਰਫ ਐਲਾਨ ਕਰਤਾ। ਦਿਸ਼ਾਹੀਣ ਰਹੀ ਸਰਕਾਰ 3 ਸਾਲ। ਔਰ ਫਿਰ ਹੁਣ ਪੰਜਾਬ ਦੀ ਸਰਕਾਰ ਦੇ ਪੁਲਿਸ ਮੁਖੀ ਦਾ ਬਿਆਨ ਆਇਆ 2-3 ਦਿਨ ਪਹਿਲਾਂ ਕਿ ਹੁਣ ਪੁਲਿਸ ਮੁਖੀ ਵੱਡੇ ਮਾਫੀਆ ਜਿਹੜੇ ਡਰੱਗ ਦੇ ਆ, ਵੱਡੇ ਮਗਰਮੱਛਾਂ ਦੀ ਸੂਚੀ ਤਿਆਰ ਕਰ। ਅਰੇ ਕਮਾਲ ਆ ਯਾਰ, ਕੈਸੀ ਸਰਕਾਰ ਆ ਕਿ 3 ਸਾਲਾਂ 'ਚ ਉਹ ਡਰੱਗ ਦੇ ਵੱਡੇ ਮਗਰਮੱਛ ਮਾਫੀਆ ਜਿਹੜਾ ਡਰੱਗ ਮਾਫੀਆ, ਉਹਨਾਂ ਦੀ ਸਿਰਫ ਸੂਚੀ ਵੀ ਨਹੀਂ ਬਣਾ ਸਕੇ।
ਸੂਚੀ ਨਹੀਂ ਬਣਾ।
ਇੱਥੋਂ ਪਤਾ ਲੱਗਦਾ ਸਰਕਾਰ ਦੀ ਇੰਟੈਂਸ਼ਨ ਔਰ ਸਰਕਾਰ ਦਾ ਕੰਸੰਟ੍ਰੇਸ਼ਨ ਔਰ ਸਰਕਾਰ ਦਾ ਵਿਜ਼ਨ, ਸਰਕਾਰ ਦਾ ਐਕਸ਼ਨ ਟੋਟਲੀ ਦਿਸ਼ਾਹੀਨ, ਕੋਲੈਪਸ ਇਨ ਆਲ ਸੈਕਸ਼ਨ ਇਹਦੀ ਨੀਤੀ ਆ। ਇਸ ਕਰਕੇ ਬਹੁਜਨ ਸਮਾਜ ਪਾਰਟੀ ਪੰਜਾਬੀਆਂ ਨੂੰ ਸੱਦਾ ਦਿੰਦੀ ਆ ਕਿ ਜੋ ਕੁਝ ਵੀ ਇਹ ਹੁਣ ਡਰੱਗ ਦੇ ਉੱਪਰ ਕਰ ਰਹੇ ਆ, ਇਹ ਡਰੱਗ ਐਲੀਮੀਨੇਸ਼ਨ ਦਾ ਮੁਹਿੰਮ ਨਹੀਂ ਹੈ ਡਰੱਗ ਮਾਫੀਏ ਦੇ, ਇਹ ਸਿਰਫ ਪਬਲਿਕ ਨੂੰ ਕਨਫਿਊਜ਼ਨ ਵਿੱਚ ਧੱਕਣ ਦੀ ਇੱਕ ਮੁਹਿੰਮ ਹੈ, ਜਨਤਾ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਦੀ ਇੱਕ ਮੁਹਿੰਮ ਹੈ।
ਬਿਲਕੁਲ ਜੀ।
ਤੋਂ ਬਹੁਜਨ ਸਮਾਜ ਪਾਰਟੀ ਅੱਖਾਂ ਵਿੱਚ ਘੱਟਾ ਪਾਉਣ ਦੀ ਸਰਕਾਰ ਦੀ ਮੁਹਿੰਮ ਨੂੰ ਅਸਫਲ ਕਰੂਗੀ। ਅਸੀਂ ਬੜਾ ਜਨਤਕ ਅੰਦੋਲਨ ਛੇੜਿਆ। ਹੁਣ ਕੇਜਰੀਵਾਲ ਜੀ ਦਾ ਬਿਆਨ ਆਇਆ ਕਿ ਅਸੀਂ 1 ਅਪ੍ਰੈਲ ਤੋਂ ਜੀ ਜਨਤਕ ਅਭਿਆਨ ਸ਼ੁਰੂ ਕਰਾਂਗੇ ਡਰੱਗ ਮਾਫੀਆ ਦੇ ਖਿਲਾਫ ਪਿੰਡਾਂ 'ਚ। ਬਈ ਸਰਕਾਰ ਜਨਤਕ ਅਭਿਆਨ ਲਈ ਨਹੀਂ ਚੁਣੀ ਜਾਂਦੀ, ਸਰਕਾਰ ਚੁਣੀ ਜਾਂਦੀ ਹੈ ਜਨ ਅਭਿਆਨ ਲਈ ਨਹੀਂ, ਜਨ ਕਲਿਆਣ ਲਈ। ਕੇਜਰੀਵਾਲ ਜੀ ਇਹ ਦੱਸਣ ਕਿ 3 ਸਾਲਾਂ 'ਚ ਉਹਦੀ ਸਰਕਾਰ ਨੇ ਜਨ ਕਲਿਆਣ ਦੀ ਦਿਸ਼ਾ 'ਚ ਕਿਆ ਕੀਤਾ, ਡਰੱਗ ਮਾਫੀਏ ਦੇ ਖਾਤਮੇ ਤੇ ਫੇਲ ਕਿਉਂ ਹੋਏ? ਹੁਣ ਸੈਂਡ ਮਾਫੀਏ ਲਈ ਕਹਿੰਦੇ ਅਸੀਂ ਨੀਤੀ ਬਣਾਉਣ ਲੱਗੇ। ਜਿਹੜੀ ਸਰਕਾਰ 3 ਸਾਲ ਬਾਅਦ, ਦੇਖੋ, ਜੇ ਸਰਕਾਰ ਨੇ ਕੁਝ ਕਰਨਾ ਹੋਵੇ ਤਾਂ ਉਹ ਆਉਂਦੇ ਹੀ ਕਰਦੀ,
ਉਹਦੇ ਸਟਾਰਟਿੰਗ 'ਚ ਕਰਦੀ ਹੈ, ਜਿਵੇਂ ਇਹਨਾਂ ਨੇ ਵਾਅਦੇ
ਤੇ ਜਦੋਂ ਜਾਣ ਲੱਗੇ ਕੁਝ ਕਰੇ ਤੇ ਉਹ ਕੋਈ ਸਾਰਥਕ ਨਤੀਜਾ ਦੇਣ ਲਈ ਨਹੀਂ ਹੁੰਦਾ, ਉਹ ਸਿਰਫ ਲੋਕਾਂ ਨੂੰ ਦੁਵਿਧਾ 'ਚ ਪਾ ਕੇ ਉਹਨਾਂ ਦੀ ਵੋਟ ਲੁੱਟਣ ਦਾ ਇੱਕ ਸ਼ੜਯੰਤਰ ਹੁੰਦਾ। ਤੋਂ ਪੰਜਾਬ ਦੇ ਲੋਕ ਜਾਗ ਗਏ ਆ, ਸੰਭਲ ਗਏ ਆ। ਬੀਐਸਪੀ ਨੇ ਪੰਜਾਬ ਸੰਭਾਲੋ ਮੁਹਿੰਮ ਛੇੜ ਦਿੱਤੀ ਆ। ਅਸੀਂ ਪੰਜਾਬੀਆਂ ਨੂੰ ਇਹ ਗੱਲ ਕਹਿੰਦੇ ਆ ਕਿ 78 ਸਾਲ ਜਿਨ੍ਹਾਂ ਨੂੰ ਟੈਸਟ ਕੀਤਾ, ਫਿਰ ਰਿਜੈਕਟ ਕੀਤਾ, ਫਿਰ ਟੈਸਟ ਕੀਤਾ, ਫਿਰ ਰਿਜੈਕਟ ਕੀਤਾ, ਫਿਰ ਟੈਸਟ ਕੀਤਾ, ਫਿਰ ਰਿਜੈਕਟ ਕੀਤਾ, ਤੋ ਟੈਸਟਡ ਐਂਡ ਰਿਜੈਕਟਡ ਲੋਕ ਅਗਰ ਫਿਰ ਇਹਨਾਂ ਨੂੰ ਟੈਸਟ ਕਰਨ ਦੀ ਗਲਤੀ ਕਰੋਗੇ ਤਾਂ ਫਿਰ ਆਪਣੀ ਹੀ ਜਨਰੇਸ਼ਨ ਦਾ ਭਵਿੱਖ ਬਰਬਾਦ ਕਰਨ ਲਈ ਅਸੀਂ ਉਹ ਜ਼ਿੰਮੇਵਾਰ ਹੋਵਾਂਗੇ, ਆਪਣੀ ਜਨਰੇਸ਼ਨ ਲਈ ਖੱਡੇ ਖੋਦਣ ਲਈ। ਬਹੁਜਨ ਸਮਾਜ ਪਾਰਟੀ, ਸਾਡਾ ਇਸ ਪੰਜਾਬ ਸੰਭਾਲੋ ਮੁਹਿੰਮ ਦੀ ਦਿਲਚਸਪੀ ਰਾਜਨੀਤੀ ਨਹੀਂ ਹੈ ਸਾਡੀ ਦਿਲਚਸਪੀ ਉਹ ਮਾਂ ਆ ਜਿਹਦਾ ਪੁੱਤ ਚਿੱਟੇ ਨੇ ਖਾ ਲਿਆ ਔਰ ਉਹਦੀ ਲਾਸ਼ ਕੋਲ ਬੈਠੀ ਬਿਲਕਦੀ ਆ।
ਜੀ।
ਉਸ ਮਾਂ ਦੇ ਦਰਦ ਨੂੰ ਲੈ ਕੇ ਅਸੀਂ ਪੰਜਾਬ ਸੰਭਾਲੋ ਮੁਹਿੰਮ ਛੇੜੀ ਆ। ਉਸ ਭੈਣ ਦੇ ਦਰਦ ਨੂੰ ਅਸੀਂ ਲੈ ਕੇ ਇਹ ਪੰਜਾਬ ਸੰਭਾਲੋ ਮੁਹਿੰਮ ਛੇੜੀ ਆ, ਜਿਹਦਾ ਭਰਾ ਚਿੱਟੇ ਨੇ ਖਾ ਲਿਆ ਔਰ ਉਹ ਰੱਖੜੀ ਵਾਲੇ ਦਿਨ ਬੈਠੀ ਰੋਂਦੀ ਆ, ਕੁਰਲਾਉਂਦੀ ਆ, ਉਹਦਾ ਦਰਦ ਸੁਣਨ ਵਾਲਾ ਪੰਜਾਬ 'ਚ ਕੋਈ ਨਹੀਂ। ਇਸ ਕਰਕੇ ਪੰਜਾਬ ਦੇ ਦਰਦਮੰਦਾਂ ਨੂੰ ਅਸੀਂ ਸੱਦਾ ਦਿੰਦੇ ਆ ਕਿ ਜਿਹੜਾ ਇਹਨੀ ਬਜਟ ਪੇਸ਼ ਕੀਤਾ, ਨਾ ਉਹਦੇ 'ਚ ਕੁਝ ਦਲਿਤਾਂ ਲਈ, ਨਾ ਕੁਝ ਪਛੜਿਆਂ ਲਈ, ਨਾ ਕਮਜ਼ੋਰਾਂ ਲਈ, ਨਾ ਗਰੀਬਾਂ ਲਈ, ਨਾ ਕਿਸਾਨਾਂ ਲਈ, ਨਾ ਛੋਟੇ ਵਪਾਰੀਆਂ ਲਈ, ਨਾ ਪੰਜਾਬ ਦੇ ਕੁਝ ਇਨਫਰਾਸਟ੍ਰਕਚਰ ਦੀ ਕੋਈ ਪਲੈਨਿੰਗ ਆ। ਜਿਹੜਾ ਫਾਈਨਾਂਸ ਮਿਨਿਸਟਰ ਦਾ ਬਿਆਨ ਆ ਕਿ ਅਸੀਂ ਸੈਂਸਸ ਕਰਾਵਾਂਗੇ ਪੰਜਾਬ ਦੇ ਵਿੱਚ ਡਰੱਗ ਐਡਿਕਸ਼ਨ ਦਾ, ਐਡਿਕਟਡ ਲੋਕਾਂ ਦਾ, ਫਿਰ ਅਸੀਂ ਸਾਲ 2 ਸਾਲ ਦੇ ਵਿੱਚ ਇਹਦੇ ਤੇ ਪ੍ਰੋਗਰਾਮ ਬਣਾ ਕੇ ਅੱਗੇ ਵਧਾਂਗੇ। ਬਟ ਇਹ ਫਨ, ਪੰਜਾਬ ਦੇ ਲੋਕਾਂ ਨਾਲ ਧੋਖਾ। ਤੁਸੀਂ ਸਾਲ 2 ਸਾਲ, ਤੁਹਾਡੇ ਕੋਲ ਤਾਂ ਮਿਆਦ ਹੀ 2 ਸਾਲ ਰਹਿ ਗਈ, ਦੋ ਤੋਂ ਵੀ ਘੱਟ ਰਹਿ ਗਈ।
ਦੋ ਤੋਂ ਘੱਟ ਰਹਿ ਗਈ।
It means ਤੁਸੀਂ ਇਹ ਪਾਪ ਡਰੱਗ ਮਾਫੀਆ ਦਾ ਜਿਹੜਾ ਪ੍ਰਮੋਟ ਕੀਤਾ, ਜਿਹੜੀ ਸਰਪ੍ਰਸਤੀ ਦਿੱਤੀ ਤੁਸੀਂ ਆਮ ਪਾਰਟੀ ਦੀ ਸਰਕਾਰ ਨੇ, ਅਕਾਲੀ, ਬੀਜੇਪੀ ਔਰ ਕਾਂਗਰਸ ਦੀ ਸਰਕਾਰ ਦੀ ਤਰ੍ਹਾਂ, ਤੁਸੀਂ ਫੇਲ ਹੋ ਗਏ ਔਰ ਤੁਹਾਡੇ ਕੋਲ ਕੋਈ ਵਿਜ਼ਨ ਨਹੀਂ। ਪੰਜਾਬ ਦੇ ਲੋਕ ਤੁਹਾਨੂੰ ਬਿਲਕੁਲ ਮਾਫ ਨਹੀਂ ਕਰਨਗੇ। ਇਸ ਕਰਕੇ ਸਾਡਾ ਪੰਜਾਬੀਆਂ ਨੂੰ ਸੱਦਾ ਕਿ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ। ਇਹਨਾਂ ਜਾਬਰਾਂ ਔਰ ਕਾਫਰਾਂ ਨੂੰ ਅਨੇਕਾਂ ਮੌਕੇ ਤੁਸੀਂ ਦਿੱਤੇ ਆ, ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ। ਅਸੀਂ ਉੱਤਰ ਪ੍ਰਦੇਸ਼, ਜਿਹਨੂੰ ਜੰਗਲ ਰਾਜ ਕਹਿੰਦੇ ਸੀ, ਅਸੀਂ ਉੱਥੇ ਭੈ ਮੁਕਤ, ਅਪਰਾਧ ਮੁਕਤ ਸ਼ਾਸਨ ਦੇਣ ਦੀ ਐਗਜ਼ਾਮਪਲ ਸੈੱਟ ਕਰ ਚੁੱਕੇ ਆ। ਤੋ ਪੰਜਾਬ ਤੁਸੀਂ ਸਾਨੂੰ ਸੰਭਾਲੋਗੇ ਤੋ ਪੰਜਾਬ ਦੇ ਵਿੱਚ ਵੀ ਅਸੀਂ ਭੈ ਮੁਕਤ, ਅਪਰਾਧ ਮੁਕਤ, ਨਸ਼ਾ ਮੁਕਤ ਔਰ ਵਿਕਾਸ ਯੁਕਤ ਇਹ ਪ੍ਰਦੇਸ਼ ਅਸੀਂ ਬਣਾਉਣ ਦੀ ਸਮਰੱਥਾ, ਵਿਜ਼ਨ, ਨੀਅਤ, ਨੀਤੀ ਔਰ ਟੀਮ ਸਾਡੇ ਕੋਲ, ਹਰ ਸੈਕਟਰ ਦੇ ਮਾਹਰ, ਐਕਸਪਰਟ, ਅਸੀਂ ਬਕਾਇਦਾ ਇੱਕ ਖਾਕਾ ਤਿਆਰ ਕਰਕੇ ਚੱਲੇ ਆ ਕਿ ਪੰਜਾਬ ਨੂੰ ਇਸ ਘੋਰ ਸੰਕਟ ਦੇ ਵਿੱਚੋਂ, ਇਸ ਘੋਰ ਅੰਧਕਾਰ ਦੇ ਵਿੱਚੋਂ ਕਿੱਦਾਂ ਕੱਢਣਾ ਹੈ। ਸਿਰਫ ਸੰਗਤ ਦੇ ਆਸ਼ੀਰਵਾਦ ਦੀ ਜ਼ਰੂਰਤ ਹੈ।
ਸੋ ਦੋਸਤੋ, ਇਹ ਸਨ ਅਵਤਾਰ ਸਿੰਘ ਕਰੀਮਪੁਰੀ ਸਾਹਿਬ। ਮੈਂ ਜਿਵੇਂ ਇੰਟਰੋ ਦੇ ਵਿੱਚ ਦੱਸਿਆ ਸੀ ਵੀ ਅਸੀਂ ਪੰਜਾਬ ਦੇ ਵੱਖ-ਵੱਖ ਅਹਿਮ ਤੇ ਭਖਵੇਂ ਮੁੱਦਿਆਂ ਤੇ ਗੱਲ ਕਰਾਂਗੇ। ਮੇਰੀ ਕੋਸ਼ਿਸ਼ ਸੀਗੀ ਵੀ ਮੈਂ ਵਿੱਚ ਕੋਈ ਨਾ ਕੋਈ ਗੱਲ ਜ਼ਰੂਰ ਕਰਾਂ ਜਿਹੜੀ ਲੋਕਾਂ ਨੂੰ ਲੱਗੇ ਵੀ ਕਿਤੇ ਕੋਈ ਗੱਲ ਪੁੱਛੀ ਜਾਂਦੀ ਆ, ਪਰ ਮੈਂ ਸਮਝਦਾ ਬਹੁਤ ਹੀ ਸੁਲਝੇ ਹੋਏ ਤਰੀਕੇ ਦੇ ਨਾਲ, ਬਹੁਤ ਹੀ ਵਧੀਆ ਤੇ ਇਫੈਕਟਿਵ ਤਰੀਕੇ ਦੇ ਨਾਲ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਹੋਰਾਂ ਨੇ ਆਪਣੇ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਟੁੰਬਿਆ ਤੇ ਛੇੜਿਆ ਤੇ ਨਾਲ ਉੱਥੇ ਜਿੱਥੇ ਉਹਨਾਂ ਨੇ ਚਿੰਤਾ ਕੀਤੀ, ਚਿੰਤਨ ਵੀ ਕੀਤਾ ਤੇ ਨਾਲ ਦੀ ਨਾਲ ਸਮਾਧਾਨ ਵੀ ਦੱਸਿਆ ਤੇ ਨਾਲ ਉਹਨਾਂ ਨੇ ਆਪਣੀ ਮੁਹਿੰਮ ਬਾਰੇ ਦੱਸਿਆ ਵੀ ਕਿਸ ਤਰ੍ਹਾਂ ਉਹਨਾਂ ਦਾ ਵਿਜ਼ਨ ਹੈ, ਨੀਤੀ ਹੈ, ਨੀਅਤ ਹੈ ਔਰ ਪੰਜਾਬ ਨੂੰ ਇੱਕ ਵਧੀਆ ਭੈ ਮੁਕਤ ਜਿਹੜਾ ਰਾਜ ਦੇਣ ਦੀ ਗੱਲ ਕੀਤੀ ਹੈ।
ਜਿਹੜੇ ਮਾਈਗ੍ਰੇਟ ਨੌਜਵਾਨ ਉਹਨਾਂ ਲਈ ਜੌਬਸ ਦੀ ਗੱਲ ਕੀਤੀ ਹੈ, ਨਸ਼ਿਆਂ ਨੂੰ ਲੈ ਕੇ ਉਹਨਾਂ ਨੇ ਕਿਸ ਤਰ੍ਹਾਂ ਦੱਸਿਆ ਵੀ ਕਿਸ ਤਰ੍ਹਾਂ ਜਿਹੜੀ ਸਰਕਾਰ ਵੱਲੋਂ ਇਸ ਵੇਲੇ ਚਲਾਈ ਜਾ ਰਹੀ ਮੁਹਿੰਮ ਹੈ, ਸਿਰਫ ਤੇ ਸਿਰਫ ਇੱਕ ਡਰਾਮਾ ਹੈ, ਲੋਕਾਂ ਲਈ ਬਹਿਕਾਵਾ ਹੈ, ਲੋਕਾਂ ਨੂੰ ਇੱਕ ਗੁੰਮਰਾਹ ਕੀਤਾ ਜਾ ਰਿਹਾ। ਉਹ ਜਿਹੜੀ ਹੈ ਵੱਡੇ ਮਗਰਮੱਛਾਂ ਦੀ ਗੱਲ ਕੀਤੀ ਹੈ, ਸਰਕਾਰ ਦੀ ਗੱਲ ਕੀਤੀ ਹੈ, 3 ਸਾਲ ਰਹਿੰਦੇ, 3 ਸਾਲ ਤੱਕ ਉਹਨਾਂ ਨੇ ਕਿਹਾ ਅਕਾਲੀ, ਬੀਜੇਪੀ, ਕਾਂਗਰਸ ਦੀ ਗੱਲ ਕੀਤੀ ਹੈ। ਸੋ ਕੁੱਲ ਮਿਲਾ ਕੇ ਉਹਨਾਂ ਨੇ ਬਹੁਤ ਹੀ ਵਿਸਤਾਰ ਤਰੀਕੇ ਦੇ ਨਾਲ ਗੱਲ ਦੱਸੀ ਹੈ ਤੇ ਮੈਂ ਸਮਝਦਾ ਮੇਰੇ ਸਰੋਤੇ ਇਸ ਚੀਜ਼ ਨੂੰ ਜ਼ਰੂਰ ਮੰਨਣਗੇ ਵੀ ਜਿਹੜਾ ਕਿਤੇ ਮੇਰਾ ਸਵਾਲ ਜਾਂ ਉਹਨਾਂ ਦਾ ਕਿਤੇ ਸਵਾਲ ਸੀਗਾ ਵੀ ਅਵਤਾਰ ਸਿੰਘ ਕਰੀਮਪੁਰੀਆ ਨੂੰ ਕਰਾਂਗੇ ਇਸ ਵਾਰਤਾ ਦੇ ਵਿੱਚ, ਇਸ ਭੇਂਟ ਵਾਰਤਾ ਦੇ ਵਿੱਚ ਆਪਾਂ, ਉਹਨਾਂ ਨੇ ਬਹੁਤ ਹੀ ਬਾਖੂਬੀ ਜਵਾਬ ਦਿੱਤੇ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਤੱਕ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਬਸਪਾ ਵੱਲੋਂ ਚਲਾਈ ਗਈ ਆ, ਉਸ ਮੁਹਿੰਮ ਦਾ ਉਦੇਸ਼, ਉਸ ਮੁਹਿੰਮ ਦੇ ਕੀਤੇ ਕਾਰਜ, ਪ੍ਰੋਪਰ ਪਲੈਨਿੰਗ, ਕਿਸ ਤਰ੍ਹਾਂ ਇਹਨਾਂ ਨੇ ਪੰਜਾਬ ਲਈ ਵਿਜ਼ਨ ਤਿਆਰ ਕੀਤਾ ਹੈ, ਉਹ ਸਾਰਾ ਉਹਨਾਂ ਨੂੰ ਪਤਾ ਲੱਗਿਆ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੂਹਾ। ਬਹੁਤ ਬਹੁਤ ਧੰਨਵਾਦ ਕਰੀਮਪੁਰੀ ਸਾਹਿਬ ਤੁਹਾਡਾ ਜੀ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।